ਪੰਜਾਬ ਬੀਜੇਪੀ ਦੇ ਪ੍ਰਧਾਨ ਕਮਲ ਸ਼ਰਮਾ ਦੀ ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਨਾਲ ਬੈਠਕ ਹੋਈ ਹੈ। ਇਸ ਬੈਠਕ 'ਚ ਪ੍ਰਾਪਰਟੀ ਟੈਕਸ ਦੇ ਉੱਤੇ ਡਿਸਕਸ਼ਨ ਹੋਈ ਹੈ। ਪ੍ਰਾਪਰਟੀ ਟੈਕਸ ਆਉਣ ਵਾਲੇ ਦਿਨਾਂ 'ਚ ਘਟਾਇਆ ਜਾਏਗਾ। ਕੀ ਡਿਸਕਸ਼ਨ ਹੋਈ ਹੈ ਸਾਡੇ ਨਾਲ ਕਮਲ ਸ਼ਰਮਾ ਨੇ। ਸ਼ਰਮਾ ਜੀ, ਕੀ ਡਿਸਕਸ਼ਨ ਹੋਈ ਹੈ ਉਪ ਮੁੱਖ ਮੰਤਰੀ ਨਾਲ ਤੁਹਾਡੀ?
ਲੋਕ ਸਭਾ ਚੋਣਾਂ ਤੋਂ ਬਾਅਦ ਬਲਰਾਮ ਜੀ ਦਾਸ ਟੰਡਨ ਜੀ ਦੀ ਪ੍ਰਧਾਨਗੀ 'ਚ ਇੱਕ ਕਮੇਟੀ ਬਣੀ ਸੀ। ਉਸ ਕਮੇਟੀ ਨੇ ਜਿਹੜੇ ਮੁੱਦੇ ਆਇਡੈਂਟੀਫਾਈ ਕੀਤੇ ਜਿਨ੍ਹਾਂ ਦਾ ਇਲੈਕਸ਼ਨਸ ਤੇ ਅਸਰ ਰਿਹਾ, ਉਹਨਾਂ ਚੋਂ ਪ੍ਰਾਪਰਟੀ ਟੈਕਸ ਵੀ ਇੱਕ ਪ੍ਰਮੁੱਖ ਮੁੱਦਾ ਸੀ। ਸੋ ਉਹਦੇ 'ਚ ਕਈ ਤਜਵੀਜ਼ਾਂ ਆਈਆਂ ਸਨ ਪ੍ਰਾਪਰਟੀ ਟੈਕਸ ਦੇ ਨਾਲ ਸੰਬੰਧਿਤ। ਸੋ ਕੱਲ ਉਹਨਾਂ ਤਜਵੀਜ਼ਾਂ ਤੇ ਬੈਠ ਕੇ ਵਿਚਾਰ ਹੋਇਆ ਔਰ ਮੈਨੂੰ ਲੱਗਦਾ ਕਿ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਸਰਕਾਰ ਪ੍ਰਾਪਰਟੀ ਟੈਕਸ ਦੇ ਵਿਸ਼ੇ ਦੇ ਵਿੱਚ ਇੱਕ ਨਵਾਂ ਖਰੜਾ ਜਿਹੜਾ ਉਹ ਕੈਬਨਿਟ 'ਚ ਲੈ ਕੇ ਆਏਗੀ।
ਮਿਊਨਿਸਪਲ ਇਲੈਕਸ਼ਨਾਂ ਤੋਂ ਪਹਿਲਾਂ, ਮਿਊਨਿਸਪਲ ਇਲੈਕਸ਼ਨਾਂ ਹੋਣ ਜਾ ਰਹੀਆਂ, ਉਹਨਾਂ ਤੋਂ ਪਹਿਲਾਂ ਪ੍ਰਾਪਰਟੀ ਟੈਕਸ ਘਟ ਜਾਏਗਾ ਔਰ ਕੀ ਲੱਗਦਾ ਕਿੰਨਾ ਪ੍ਰਾਪਰਟੀ ਟੈਕਸ ਘਟੇਗਾ, ਰੈਸ਼ਨਲਾਈਜ਼ ਕਿੰਨਾ ਹੋਏਗਾ?
ਮੈਂ ਇੰਨਾ ਜ਼ਰੂਰ ਕਹਿ ਸਕਦਾ ਕਿ ਰੈਸ਼ਨਲਾਈਜ਼ ਕੀਤਾ ਜਾਏਗਾ ਔਰ ਕਾਫੀ ਉਹਦੇ 'ਚ ਬਦਲ ਕੀਤੀ ਜਾ ਰਹੀ ਹੈ, ਜ਼ਿਆਦਾ ਪੀਪਲ ਫਰੈਂਡਲੀ ਉਹ ਹੋਏਗਾ।
ਸੋ ਕਮਲ ਸ਼ਰਮਾ ਜੀ ਦੀ ਸੁਖਬੀਰ ਸਿੰਘ ਬਾਦਲ ਨਾਲ ਚਰਚਾ ਹੋਈ ਹੈ ਪ੍ਰਾਪਰਟੀ ਟੈਕਸ ਦੇ ਮਸਲੇ ਦੇ ਉੱਤੇ। ਸੂਤਰਾਂ ਮੁਤਾਬਕ ਪ੍ਰਾਪਰਟੀ ਟੈਕਸ ਆਉਣ ਵਾਲੇ ਦਿਨਾਂ 'ਚ ਕਲੈਕਟਰ ਰੇਟ ਤੇ ਨਹੀਂ ਲੱਗੇਗਾ, ਸਲੈਬਸ ਬਣਾਈਆਂ ਜਾਣਗੀਆਂ ਜਿਸ 'ਚ ਘੱਟ ਤੋਂ ਘੱਟ ਕੀਤਾ ਜਾਏਗਾ, ਕਿਉਂਕਿ ਲੋਕ ਸਭਾ ਚੋਣਾਂ 'ਚ ਪ੍ਰਾਪਰਟੀ ਟੈਕਸ ਵੱਡਾ ਮੁੱਦਾ ਬਣਿਆ ਸੀ। ਇਸ ਕਰਕੇ ਗੱਠਜੋੜਾ ਜਿਹੜਾ ਸੋਚ ਰਿਹਾ ਕਿ ਕਿਤੇ ਮਿਊਨਿਸਪਲ ਇਲੈਕਸ਼ਨਾਂ 'ਚ ਇਹਦਾ ਨੁਕਸਾਨ ਨਾ ਹੋਵੇ, ਇਸ ਕਰਕੇ ਮਿਊਨਿਸਪਲ ਇਲੈਕਸ਼ਨ ਤੋਂ ਪਹਿਲਾਂ ਪ੍ਰਾਪਰਟੀ ਟੈਕਸ ਪੰਜਾਬ 'ਚ ਘਟੇਗਾ। ਯਾਦਵਿੰਦਰ ਸਿੰਘ, ABP Sanjha, Chandigarh.